ਇਦੇ ਸਾਡੇ ਜਿਹੜੇ ਪਰਿਵਾਰ ਦੇ ਮੁਖੀ ਸੀ ਆਪਣੇ ਜਿਹੜਾ ਗੁਰਵੰਤ ਸਿੰਘ ਭਾਈ ਬਲਵੰਤ ਸਿੰਘ ਜੀ ਭਰਾਤਾ ਇਹ ਭਾਈ ਬਲਵੰਤ ਸਿੰਘ ਦੀ ਜੇਲ੍ਹ ਚ ਬੈਠੇ ਨੇ ਤੁਹਾਡਾ ਸਵਾਰੀ ਠੀਕ ਹੈ। ਉਹ ਮੇਰਾ ਸਭ ਤੋਂ ਪਹਿਲਾਂ ਤਾਂ ਜਿੱਥੇ ਮੈਂ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਸਾਹ ਕੁਲਵੰਤ ਸਿੰਘ ਜੀ ਦਾ ਦੁਖਦਾਈ ਅਚਨਚੇਤ ਇਸ ਪਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣਾ ਇਥੇ ਸਮੁੱਚੇ ਪਰਿਵਾਰ ਨਾਲ ਮੈਂ ਦੁੱਖ ਸਾਂਝਾ ਕਰਦਾ ਹਾਂ ਉੱਤੇ ਗੁਰੂ ਦੇ ਚਰਨਾਚਰ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਚਰਨਾ ਕਮਲਾ ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਸਾਥ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ ਪੰਥ ਦਾ ਕੌਮ ਦਾ ਸੱਚਾ ਸਿਪਾਈ ਅਨਮੋਲ ਹੀਰਾ ਬੱਬਰ ਸ਼ੇਰ ਜਰਨੈਲ ਮੈਂ ਇਨ੍ਹਾਂ ਬੰਦੀ ਸਿੰਘਾਂ ਚੋਂ ਭਾਈ ਬਲਵੰਤ ਸਿੰਘ ਤੇ ਸਾਰੇ ਬੰਦੀ ਸਿੰਘਾਂ ਨੂੰ ਸਮਝ ਇਨ੍ਹਾਂ ਸਾਰਿਆਂ ਨੇ ਦੇਖੋ ਇਸ ਗੱਲ ਨੂੰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਔਰ ਕੌਮ ਨੂੰ ਦੇਸ਼ ਦੁਨੀਆ 'ਚ ਬੈਠੇ ਗੁਰੂ ਦੇ ਸਿੱਖਾਂ ਨੂੰ ਪੰਜਾਬੀਆਂ ਨੂੰ ਇਸ ਗੱਲ ਦੀ ਕਦਰ ਪਾਉਣੀ ਚਾਹੀਦੀ ਔਰ ਇਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਕਿ ਇਹ ਜਿੰਨੇ ਬੰਦੀ ਸਿੰਘ ਨੇ ਇਹਨਾਂ ਦੀ ਕੋਈ ਪਰਿਵਾਰਿਕ ਲੜਾਈ ਨਹੀਂ ਸੀਗੀ ਇਹ ਕਿਸੇ ਨੂੰ ਖਾਣੇ ਚੋਂ ਕਹੇ ਨੂੰ ਜੇਲ੍ਹ ਚੋਂ ਛਡਾਉਣ ਨਹੀਂ ਗਏ ਸੀ ਜੋ ਮਨੁੱਖੀ ਅਧਿਕਾਰਾਂ ਦਾ ਘਾਣ ਉਸ ਵੇਲੇ ਦੀ ਕਾਂਗਰਸ ਦੀ ਹਕੂਮਤ ਬਿਆਨ ਸਿੰਘ ਦੀ ਬਜਾਰਤ ਮਾਮਾ ਦੇ ਪੁੱਤਾਂ ਨੂੰ ਚੁੱਕ ਕੇ ਲੈ ਜਾਣਾ ਫੇਕ ਇਨਕਾਊਂਟਰ ਕਰ ਦੇਣਾ ਧੀਆਂ ਦੇ ਨਾਲ ਕ੍ਰੂਕ੍ਰਮ ਹੋਣੇ ਰੇਪ ਬਲਤਕਾਰ ਕੀ ਕੁਛ ਨਹੀਂ ਹੋਣਾ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਗੋਲਿਆਂ ਨਾਲ ਹਮਲਾ ਕੀਤਾ ਸੀ ਇਹ ਬੰਦੀ ਸਿੰਘ ਉਸ ਰੋਸ ਵਜੋਂ ਸਰਕਾਰ ਦੇ ਉਲਟ ਹੋਏ ਸਨ ਪੰਜਾਬ ਦੀ ਆਵਾਜ਼ ਵਰਲਡ ਸਟੇਜ ਤੇ ਉਠਾਉਣਾ ਚਾਹੁੰਦੇ ਸਨ ਕਿ ਇੱਥੇ ਇਨਸਾਨਾਂ ਦੀ ਕਦਰ ਕੀਮਤ ਕੋਈ ਨਹੀਂ ਔਰ ਅੱਜ 29 ਸਾਲ ਪੂਰੇ ਹੋ ਗਏ ਆ ਕਿਸੇ ਨੂੰ 30 ਹੋ ਗਏ ਕਿਸੇ ਨੂੰ 32 ਹੋ ਗਏ ਮਗਰ ਉਹ ਲੜੇ ਕਾਦੇ ਲਈ ਆਪਦੇ ਪਰਿਵਾਰ ਲਈ ਲਈ ਉਹ ਲੜੇ ਤੇ ਪੰਜਾਬੀਆਂ ਲਈ ਲੜੇ ਮਨੁੱਖੀ ਅਧਿਕਾਰਾਂ ਲਈ ਲੜੇ ਅਫਸੋਸ ਦੀ ਗੱਲ ਇਹ ਆ ਕਿ ਨਾ ਤਾਂ ਉਹਨਾਂ ਨੂੰ ਬਣਦਾ ਸਤਕਾਰ ਮਿਲਦਾ ਤੇ ਨਾ ਉਹਨਾਂ ਨੂੰ ਅੱਜ ਅਸੀਂ ਪਰਿਵਾਰਾਂ ਨੂੰ ਸਹੀ ਤਰੀਕੇ ਨਾਲ ਅਸੀਂ ਸਤਕਾਰ ਦਿੰਨੇ ਇਸ ਲਈ ਮੇਰੀ ਸਭ ਤੋਂ ਪਹਿਲਾਂ ਤਾਂ ਅਪੀਲ ਬੇਨਤੀ ਇਹ ਆ ਕੀ ਭਾਈ ਬਲਵੰਤ ਸਿੰਘ ਰਾਜਵਾਨਾ ਸਾਹਿਬ ਸਰਦਾਰ ਗੁਰਦੀਪ ਸਿੰਘ ਖੜਾ ਸਾਹਿਬ ਹੋਰ ਵੀ ਜਿੰਨੇ ਬੰਦੀ ਸਿੰਘ ਨੇ ਭਾਈ ਇਹਨਾਂ ਦੇ ਪਰਿਵਾਰਾਂ ਦਾ ਜਿੰਨਾ ਸਤਕਾਰ ਕਰਦੇ ਹੋਗੇ ਨਾ ਉਨਾ ਘੱਟ ਹੈ ਕਿਉਂਕਿ ਇਹਨਾਂ ਨੇ ਵੱਡੀ ਮਿਨਿਸਟਰੀ ਤੋਂ ਉਹਦੀ ਰਿਹਾਈ ਤੇ ਘੁੱਗੀ ਨਹੀਂ ਮਾਰੀ ਤੇ ਜੇ ਭਗਵੰਤ ਮਾਨ ਨੇ ਵੀ ਉਹੀ ਕੰਮ ਕੀਤਾ ਤੇ ਦੇਸ਼ ਵੇਖਦਾ ਦੁਨੀਆ ਵੇਖਦੀ ਹੈ ਕਿ ਇੱਥੇ ਮਨੁੱਖੀ ਅਧਿਕਾਰਾਂ ਦਾ ਕੀ ਹਿਸਾਬ ਕਿਤਾਬ ਹੈ ਪੰਜਾਬ 'ਚ ਔਰ ਕੋਈ ਵੀ ਵਰਨਾਨਕ ਨਾਮ ਲੈਵਾ ਇਨਸਾਫ ਪਸੰਦ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲਾ ਇਹ ਜੇ ਫੈਸਲੇ ਨੂੰ ਪੰਜਾਬ ਸਰਕਾਰ ਦੇ ਨੂੰ ਜਿਹਦੇ ਚ ਭਲਵੰਤ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਪਰੋਲ ਤੱਕ ਦੀ ਆਗਿਆ ਨਾ ਹੋਵੇ ਕਿਉਂਕਿ ਪੰਜਾਬ ਸਰਕਾਰ ਛੁੱਟੀ ਹੈ ਇਸ ਨੂੰ ਬਰਦਾਸ਼ਤ ਨਹੀਂ ਕਰੂਗੀ ਇਸ ਲਈ ਅੱਜ ਉਹਨਾਂ ਦੇ ਭਾਈ ਸਾਹਿਬ ਦੇ ਇਸ ਦੁਖਦਾਈ ਅਚਨਚੇਤ ਜਿਹੜੀ ਡੈਥ ਹੋਈ ਆ ਉਸ ਮੌਕੇ ਤੇ ਜਿਨ੍ਹਾਂ ਨੇ ਆਪ ਬਹੁਤ ਤਸ਼द्दਤ ਸਿਆਪ ਵੱਡੇ ਭਰਾ ਨੇ ਛੋਟੇ ਭਰਾ ਕਰਕੇ ਅੱਜ ਮੈਂ ਆਸ ਉਮੀਦ ਕਰੂੰਗਾ ਕਿ ਉਹਨਾਂ ਨੂੰ ਇੱਕ ਸੱਚੀ ਸੁੱੱਚੀ ਸ਼ਰਧਾਂਜਲੀ ਸਰਕਾਰ ਦੀ ਇਹ ਹੋਊਗੀ ਕਿ ਪੰਜਾਬ ਸਰਕਾਰ ਸੁਪਰੀਮ ਕੋਰਟ ਤੇ ਜਾ ਕੇ ਐਫੀਡੇਵਿਟ ਦੇਵੇ ਕਿ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਭਾਈ ਬਲਵੰਤ ਸਿੰਘ ਰਾਜੋਆਨਾ ਸਾਹਿਬ ਦੀ ਪਰੋਲ ਤੋਂ ਰਿਹਾਈ ਤੋਂ ਫੈਸਲਾ ਆਪ ਕੋਰਟ ਜਦੋਂ ਸਮਾਂ ਠੀਕ ਹੋਊਗਾ ਆਪੇ ਸੁਣਾ ਦਊਗੀ ਇਸ ਮਸਲੇ 'ਚ ਕਿ ਉਹਨਾਂ ਦੀ ਮਰਜ਼ੀ ਪਟੀਸ਼ਨ ਜਿਹੜੀ ਉਹਨਾਂ ਦੀ ਫੈਸਲਾ ਹੈ ਕਿ ਉਹਨਾਂ ਦੀ ਡੈੱਟ ਸੈਂਟੈਂਸ ਲਾਗੂ ਹੋਣੀ ਚਾਹੀਦੀ ਜਾਂ ਨਹੀਂ ਲਾਗੂ ਹੋਣੀ ਜੀ ਦੀ ਡਿਲੇ ਕਰਕੇ ਇਹ ਆਨਰੇਬਲ ਕੋਰਟ ਇਸ ਤੇ ਫੈਸਲਾ ਕਰਨਗੇ ਮੈਨੂੰ ਪੂਰੀ ਆਸ ਹੈ ਕਿ ਜਸਟਿਸ ਗਵਾਈ ਸਾਹਿਬ ਇਹ ਚ ਇਨਸਾਫ ਕਰਨਗੇ